ਹੀਰੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਵੱਡੇ ਸਭਰਾ ਵਾਲੇ ਆ ਗਏ ਫੇਰ ਹਨਾ, ਨੇੜੇ ਹਰੀਕਾ ਪੱਤਨ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਝੋਟੀ ਦਾ ਕੀ ਲੇਖਾ?
ਸੰਧੂ ਸਾਹਿਬ ਪਹਿਲਾ ਸੂਆ ਜੇ, ਸਰਕਾਰੀ ਸੀਮਨ ਦੀ ਆ।
ਓਕੇ।
10/26/99 ਦੀ। ਤੇ ਚੌਥਾ ਦਿਨ 9 ਕਿਲੋ ਨੈਟ ਬੋਲਾ ਹੋਵੇ ਥੱਲੇ, ਮਗਰ ਕੱਟੀ ਆ ਗਈ।
ਮਗਰ ਕੱਟੀ। ਉਹ ਵੀ ਚੰਗੇ ਸੀਮਨ ਦੀ?
ਹਾਂਜੀ, ਉਹ ABC ਵਾਲਿਆਂ ਦੀ ਆ, ਖਾਨ ਦੀ।
ਖਾਨ ਦੀ।
ਹਾਂਜੀ।
ਕਿਆ
ਦੁੱਧ ਦੇ ਦੂਗੀ ਘੱਟ ਤੋਂ ਘੱਟ 13-14 ਕਿਲੋ ਝੋਟੀ।
ਹਾਂ, ਬੜਾ ਸੋਹਣਾ ਲੇਵਾ ਭਾਂਡਾ ਲੱਗਾ ਹਨਾ, ਬੜਾ ਵੱਡੇ ਕੱਦ ਕਾਠ ਦੀ ਆ।
ਕੱਦ ਕਾਠ ਪੂਰਾ ਫੁੱਲ,
ਤੇ ਇਹਦਾ ਕੀ ਹਿਸਾਬ ਆ?
ਇਹ ਸੰਧੂ ਸਾਹਿਬ ਦੂਸਰਾ ਸੂਆ ਸੂਈ ਹੋਈ ਆ, 4-5 ਦਿਨ ਦੀ।
ਓਕੇ। ਹਾਂ,
ਇਹਦੇ ਥੱਲੇ ਕੋਈ 7 ਕਿਲੋ 7.5 8 ਕਿਲੋ ਮੰਨ ਲਓ।
ਠੀਕ ਆ, ਹਜੇ ਭਲਾ ਭੁਲਾ ਠੀਕ ਆ।
ਭਲਾ ਭੁਲਾ ਹਾਂਜੀ ਪਾਈ ਫਿਰਦੀ ਆ। ਹਾਂਜੀ।
ਓਕੇ ਰਿਪੋਰਟ ਆ, ਮੁੱਲ ਜਾਇਜ਼?
ਇਹਦੀ ਵੀਡੀਓ। ਹਾਂਜੀ, ਮੁੱਲ ਜਾਇਜ਼ ਇਹਦਾ 65,000 ਦੀ।
ਜਮਾਂ ਹੀ 65,000। ਹਾਂ ਨਾ ਹੀ।
ਹਾਂ ਨਾ।
ਤੇ ਇਹ ਝੋਟੀ ਦਾ?
ਇਹ ਸੰਧੂ ਸਾਹਿਬ ਚੌਗੀ ਆ ਮੂੰਹੋਂ ਤੇ ਪਹਿਲਾ ਸੂਆ ਜੇ, ਦੁਬਲੀ ਵਾਲੇ ਵੱਡੇ ਮਾਲੀ ਦੀ ਆ, ਦੁਬਲੀਆਂ ਆਪਾਂ ਲਈ ਆ।
ਪਿੱਛੋਂ ਐਨੂੰ ਕਰ ਇਹਨੂੰ। ਠੀਕ ਆ। ਠੀਕ ਆ। ਠੀਕ ਆ।
ਥੱਲਿਓਂ ਵਿਖਾਓ ਕਰਾਂ ਇਹ।
ਕਿਆ ਬਾਤਾਂ ਹੀ ਆ।
ਹਾਂ, ਰੇਟ ਇਹਦਾ ਵੀ ਹਾਂਜੀ ਉੜ ਦੇਣ ਵਾਲਾ ਦਾ।
ਤੇ ਰੇਟ ਇਹਦਾ ਵੀ ਬਿਲਕੁਲ ਜਾਇਜ਼, ਦੇਣ ਲੈਣ 75,000।